ਹਿਮਾਚਲ ਦੇ ਵਿੱਚ ਹੋ ਰਹੀ ਵਰਖਾ ਨੂੰ ਲੈ ਕੇ ਜਿਹੜੇ ਫਿਰੋਜ਼ਪੁਰ ਦੇ ਵਿੱਚ ਹੜ੍ਹ ਆਉਣ ਦੇ ਚਾਂਸ ਹੋਰ ਵੀ ਵੱਧ ਸਕਦੇ ਹਨ, ਜਿਨ੍ਹਾਂ ਨੂੰ ਲੈ ਕੇ ਅੱਜ ਫਿਰੋਜ਼ਪੁਰ ਦੇ ਡੀਸੀ ਵੱਲੋਂ ਫਿਰੋਜ਼ਪੁਰ ਦੇ ਪਿੰਡਾਂ ਦਾ ਦੌਰਾ ਕੀਤਾ ਗਿਆ। ਵੱਖ-ਵੱਖ ਜਿਹੜੇ ਬੰਨ੍ਹ ਬਣਾਏ ਗਏ ਸਨ, ਉਹਨਾਂ ਦਾ ਵੀ ਦੌਰਾ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਪਿਛਲੀ ਵਾਰੀ ਨਾਲੋਂ ਵੀ ਜ਼ਿਆਦਾ ਹੜ੍ਹ ਆਉਣ ਦੀ ਸੰਭਾਵਨਾ ਹੈ। ਇਸ ਬਾਬਤ ਫਿਰੋਜ਼ਪੁਰ ਦੇ ਡੀਸੀ ਨੇ ਕੀ ਕਿਹਾ, ਤੁਸੀਂ ਵੀ ਖੁਦ ਸੁਣੋ। ਕਿਸ ਤਰ੍ਹਾਂ ਬੰਨਾਂ ਦੀ ਜਿਹੜੀ ਮੁਰੰਮਤ ਕੀਤੀ ਜਾ ਰਹੀ ਹੈ, ਉਹ ਵੀ ਤੁਸੀਂ ਖੁਦ।
ਬੰਨ ਨਹੀਂ ਇਹਨੂੰ ਕਹਿ ਸਕਦੇ ਆਪਾਂ। ਬੰਨ ਜਿਹੜਾ ਹੈਗਾ, ਇਹਦਾ ਟੈਂਪਰੇਰੀ ਲੋਕਾਂ ਨੇ ਆਪਣੇ ਖੇਤਾਂ ਨੂੰ ਲਾਇਆ ਹੋਇਆ, ਠੀਕ ਹੈ, ਕੋਈ ਸਰਕਾਰੀ ਬੰਨ ਨਹੀਂ ਹੈਗਾ ਇਹ। ਤੇ ਬਾਕੀ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈ। ਪਿੱਛੇ ਜਿੱਥੇ ਇੱਥੇ ਬ੍ਰੀਚ ਹੋਇਆ ਸੀ, ਉਹ ਸਾਰਾ ਅਸੀਂ ਭਰਿਆ ਹੋਇਆ ਹੈ। ਬਸਤੀ ਰਾਮ ਲਾਲ, ਹਬੀਬ ਕੇ, ਗੱਟੀ ਬਾਦਸ਼ਾਹ, ਸਾਰਾ ਅਸੀਂ ਦੇਖ ਕੇ ਆਏ ਹਾਂ, ਠੀਕ ਹੈ।
ਸਰ, ਕਿੰਨਾ ਕੁ ਬੰਨਾਂ ਦਾ ਕੰਮ ਜਿਹੜਾ ਮੁਰੰਮਤ ਦਾ ਚੱਲ ਰਿਹਾ?
ਇਸ ਵੇਲੇ ਘੱਟੋ ਘੱਟ ਵੀਹ ਪੱਚੀ ਥਾਵਾਂ ਤੇ ਸਾਡਾ ਕੰਮ ਚੱਲਦਾ ਪਿਆ। ਸਟਰੈਂਥਨਿੰਗ ਹੈ। ਸਾਡਾ ਇੱਕੋ ਜ਼ਿਲ੍ਹਾ ਸੀ ਜਿੱਥੇ ਪਿਛਲੇ ਫਲੱਡ ਆਏ, ਸਾਡਾ ਕੋਈ ਵੀ ਬ੍ਰੀਚ ਨਹੀਂ ਹੋਇਆ ਸੀ, ਕੋਈ ਬੰਨ ਨਹੀਂ ਟੁੱਟਿਆ ਸੀਗਾ। ਉੱਥੇ ਜਿੱਥੇ ਇੱਥੇ ਕੋਈ ਰਿਪੇਅਰ ਦੀ ਲੋੜ ਹੈ, ਰਿਪੇਅਰ ਕੀਤੀ ਜਾ ਰਹੀ ਹੈ।